ਹਾਜੇ 12 ਵਜੇ ਨੇ ਉਹ ਦੇਖੋ ਕੜੀ ਦਾ ਦੇਖੋ ਹਜੇ 12 ਵਜੇ ਨੇ ਤੁਹਾਨੂੰ ਟਾਈਮ ਮਿਲੂਗਾ ਮੇਰੀ ਗੱਲ ਸੁਣੋ ਤੁਹਾਡੇ ਵੱਜੇ ਹੋਣੇ ਸਾਡੇ ਨਹੀਂ ਇਹ ਬੱਚੇ ਆ ਫੇਰ ਆ ਫੇਰ ਫੇਰੇ ਹੈ ਫੇਰੇ ਕੀ ਹੈ ਇਹ ਹੈ ਕੀ ਹੈ ਆ ਕੀ ਹੈ ਫਿਰ ਤੁਹਾਡੇ ਵੱਜ ਗਏ ਹੋਣੇ ਮਤਲਬ ਤੁਸੀਂ ਫਿਰ ਸਰਦਾਰਾਂ ਨੂੰ ਫਿਰ ਸਰਦਾਰਾਂ ਨੂੰ ਕਹਿੰਦੇ ਹੋ ਜੋ ਵੀ ਕੁਝ ਚਿਹਰ ਦੀ ਇੱਜ਼ਤ ਬਿਨਾਂ ਕਿਹਾ ਗਿਆ ਹੋ ਰਿਕਾਰਡ ਨਾ ਕੀਤਾ ਜਾਵੇ ਆ ਤਾਂ ਇਹ ਨਫਰਤ ਆ ਯਾਰ ਜੋ ਵੀ ਕੁਝ چیئر اجازت بےڑا کیا گیا ریکارڈ نہ میں سکوڑے نہیں جا رہا جو بھی کچھ چیئر اجازت تو بیڑا بولے جا رہا سکاڑ سے نہیں جا رہا ਠੀਕ ਹੈ ਜੀ ਬੈਠੋ ਆਪਣਾ ਬਾਜਾ ਸਾਹਿਬ ਬੈਠੋ ਬੈਠੋ ਵੀ ਟ੍ਰੈਜਰੀ ਬੈਚ ਪਲੀਜ਼ ਬੈਠੋ ਯਾਰ ਸੀਐਫ ਸਾਹਿਬ ਬੋਲ ਰਹੇ ਆ ਆਪਾਂ ਕਿਉਂ ਵਿਚਾਰ-ਵਾਰ ਜਸੋਨ ਰਹੇ ਲੈਟਸ ਹਰ ਗੱਲ ਵਿੱਚ ਟੋਕਦੇ ਨੇ ਨਹੀਂ ਟੋਕਦੇ ਬੈਠੋ ਬਾਜਾ ਸਾਹਿਬ ਬੈਠੋ ਵੀ ਸਭ ਤੋਂ ਮਹਾਨ ਕੌਮ ਦੀ ਤੋਹਫੀਨ ਕਰ ਰਹੇ ਬੈਠੋ ਜੀ ਬੈਠੋ ਜੀ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਪਲੀਜ਼ ਆਪਾਂ ਮੈਂ ਟ੍ਰੈਜਰੀ ਬੈਂਚ ਬੇਨਤੀ ਕਰਦਾ ਹੈ ਬੈਠੋ ਜਦੋਂ ਮਾਰਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ ਤਾਂ ਕੋਈ ਵੀ ਸਾਥੀ ਖੜਾ ਨਾ ਹੋਵੇ ਜਦੋਂ ਮਾਰਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ ਕੋਈ ਵੀ ਸਾਥੀ ਖੜਾ ਨਾ ਹੋਵੇ ਅਰੋੜਾ ਸਾਹਿਬ ਬੈਠੋ ਤੁਸੀਂ ਬੈਠੋ ਜੀ ਬੈਠੋ ਆਜੀ ਮਾਰਯੋਗ ਮੁੱਖ ਮੰਤਰੀ ਸਾਹਿਬ ਆਹ ਜੀ ਜੀ ਰਾਣਾ ਜੀ ਤੁਸੀਂ ਅੱਜ ਜਿਹੜਾ ਰੱਖਿਆ ਜੀ ਸਿਕਿਉਰਿਟੀ ਆਫ ਧਨ ਜੀ ਸੀਆਈਐਸ ਜੀ ਠੀਕ ਹੈ ਨਾ ਜੀ ਜੀ ਆਪਾਂ ਆਪਾ ਆਪਰੇਸ਼ਨ ਨਹੀਂ ਕਰ ਰਹੇ ਪੰਜਾਬ ਦੀ ਜਨਤਾ ਦੇਖ ਰਹੀ ਆ ਆਪਾਂ ਪੋਸਟਮਾਰਟਮ ਕਰ ਰਹੇ ਆ ਔਰ ਪੋਸਟਮਾਰਟਮ will not help ਅੱਜ ਜਿਹੜੇ ਹਾਲਾਤ ਨੇ ਉਹਨਾਂ ਤੇ ਗੱਲ ਹੋਣੀ ਚਾਹੀਦੀ ਆ ਤੇ ਮੈਂ ਬੇਨਤੀ ਮੈਂ सीएम ਸਾਹਿਬ सीएम ਸਾਹਿਬ सीएम ਸਾਹਿਬ ਦੇਖੋ ਮੈਨੂੰ ਬੋਲ ਰਹੇ ਤੁਸੀਂ ਦੇਖੋ ਜਦੋਂ ਤੁਸੀਂ ਉੱਠਣਾ ਨਹੀਂ ਉੱਠਣਾ ਜੇ ਤੁਸੀਂ ਪਰਲੋਪਤ ਤੇ ਜਾਣਾ ਮੇਰਾ ਮੁੱਦਾ ਤਾਂ ਸੀਏਜੀਐਸ ਸਭ ਤੇ ਚੱਲ ਰਿਹਾ ਨਾ ਮੇਰੀ ਗੱਲ ਹੈ ਮੈਂ ਤਾਂ ਪਾਣੀ ਆ ਤੇ ਬੋਲ ਰਿਹਾ ਨਾ ਮੈਂ ਕਿਹਾ ਬਿਲਕੁਲ ਠੀਕ ਹੈ ਨਾ ਮੈਂ ਮੈਂ ਤਾਂ ਪਾਣੀ ਤੇ ਬੋਲ ਰਿਹਾ ਸੀਏਜੀਐਸ ਬਾਰੇ ਦੱਸ ਰਿਹਾ ਕਿ ਇੰਨੇ ਪੈਸੇ ਮੰਗਦੇ ਆ ਆ ਡੈਮ ਆ ਆ ਆਸੀਂ ਬਾਰਡਰ ਸਟੇਟਾਂ ਸਾਨੂੰ ਕੰਪਨਸੇਟ ਕਰੋ ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕਿ ਆਂ ਬਾਤੀ ਤੁਹਾਡੇ ਨਾਲ ਨਹੀਂ ਜਿੱਤ ਸਕਦਾ ਨਹੀਂ ਨੂੰ ਨਹੀਂ ਸਰ ਤੁਸੀਂ ਸੱਚ ਹੈ ਰਾਣਾ ਜੀ ਮੈਂ ਜੇਤਰਾਲਾ ਜੀ ਲੋ ਜੀ ਪਹਿਲੀ ਮੰਨੀ காங்கிரஸ் ਸਾਹਿਬ ਜੀ ਜੇਤਰਾਲਾ ਜੀ ਮੈਂ ਬਨ ਗਿਆ ਮੈਂ ਕੋਈ ਲੜਾਈ ਕਰਾਉਣ ਨਹੀਂ ਉੱਠਿਆ ਮੈਂ ਮਾਹੌਲ ਠੀਕ ਕਰਨ ਲਈ ਉੱਠਿਆ ਮੈਂ ਬੇਨਤੀ ਕਰਨ ਨਹੀਂ ਆਉਣਾ ਸੀ ਸਾਹਿਬ ਮੈਂ ਤਾਂ ਬਾਪੂ ਜੀ ਨੂੰ ਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣ ਬਾਪੂ ਨੂੰ ਕੌਣ ਚੁੱਪ ਕਰਾਊ ਚਲੋ ਹੁਣ ਤੇ ਬਾਪੂ ਕੋਲ ਹੀ ਪਿਆ ਤਾਂ 2 ਮਿੰਟ ਦੇ ਦਿਓ ਅੱਛਾ ਸਪੀਕਰ ਸਾਹਿਬ ਆਪਾਂ ਪੋਸਟਮਾਰਟਮ ਕਰ ਰਹੇ ਹਾਂ ਉਹ ਗੱਲਾਂ ਕਰ ਰਹੇ ਆ ਜਿਨ੍ਹਾਂ ਤੇ ਅਜ ਦੇਸ ਠੀਕ ਹੈ ਸਾਨੂੰ ਲੜਾਈ ਪਾਣੀ ਦੀ ਲੜਨੀ ਚਾਹੀਦੀ ਆਪਣੀ ਹਿੱਸੇ ਦੀ ਲੜਨੀ ਚਾਹੀਦੀ ਆ ਚਾਹੇ ਕੋਟ ਛੋਵੇ ਚਾਹੇ ਜੇ ਇਸ ਲੈਵਲ ਤੇ ਵੀ ਜਾਵੇ ਆਪ ਨੂੰ ਰੱਖ ਕੇ ਇਹ ਲੜਾਈ ਲੜਨੀ ਚਾਹੀਦੀ ਅਸੀਂ ਲੜਾਂਗੇ ਤੁਹਾਡੇ ਨਾਲ ਕੋਈ ਇਹੋ ਜਿਹੀ ਕਰਨੀ ਥੈਂਕ ਯੂ ਹੋਰ ਇੱਕ ਮਿੰਟ ਦੇਖੋ ਗੱਲ ਆ ਕਿ ਸੀਆਈਐਸਐਫ ਜਾਂ ਸੈਂਟਰਲ ਫੋਰਸੇਸ ਜਦੋਂ 50 ਕਿਲੋਮੀਟਰ 15 ਕਿਲੋਮੀਟਰ ਤੋਂ ਵਧਾ ਕੇ ਲਾਇਆ ਉਦੋਂ ਸਰਕਾਰ ਸਾਡੀ ਸੀ ਤਾਂ ਮੈਂ ਬੋਲਿਆ ਮੈਂ ਕਿਹਾ ਵੀ ਤੁਹਾਤੋਂ 49 ਕਿਲੋਮੀਟਰ ਨਹੀਂ ਕੀਤੀ ਜਾਣੀ ਔਰ ਬਤਾਈ ਦੇਣਾ ਚਾਹਣਾ ਸੀਐਮ ਸਾਹਿਬ ਨੂੰ ਵੀ ਤੁਹਾਡੇ ਥਰੂ ਐ ਇੰਡਸਟਰੀ ਮਿਨਿਸਟਰ ਸਾਹਿਬ ਇਧਰ ਦੇਖਿਓ ਇਹ ਵਟਸਐਪ ਰੈਜਣੇ ਆ ਮਹਾਰਾਜ ਮਹਾਰਾਜ ਇਹ ਇਹੀ ਗੱਲ ਇਹ ਹੀ ਫਰਕ ਆ ਮੱਸ ਦੇਖੋ ਇੰਡਸਟਰੀ ਮਿਨਿਸਟਰ ਬਣਾਇਆ ਤੁਸੀਂ ਸੁਣੋ ਮੇਰੀ ਗੱਲ ਗੌਰ ਨਾਲ ਮੈਂ ਉਹਦਣੇ ਰੇਸ ਕੀਤਾ ਸੀਗਾ ਕਿ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਕਰ ਦਿੱਤਾ ਤੁਸੀਂ ਹੁਣ ਜਾਂ ਨਹੀਂ ਕਰ ਸਕਦੇ ਹਕੀਕਤ ਹੈ ਲੈ ਕੇ ਦਿਖਾ ਦਿਓ ਲੇਕਿਨ ਅਸੀਂ ਪੰਜਾਬ ਦੀ ਗੱਲ ਕੀਤੀ ਹੀ ਨਹੀਂ ਨਾ ਉਦੋਂ ਕੀਤੀ ਨਾ ਅੱਜ ਕਰ ਰਿਹਾ ਤੁਸੀਂ ਇੰਡਸਟਰੀ ਮਿਨਿਸਟਰ ਹੋ ਸਪੀਕਰ ਸਾਹਿਬ ਨੂੰ ਬੇਨਤੀ ਕਰਾਂਗਾ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਆਪਣਾ ਹੱਕ ਲਓ ਪੰਜਾਬ ਦਾ ਪੰਜਾਬ ਦਾ ਕੀ ਹੱਕ ਆ 540 ਕਿਲੋਮੀਟਰ ਬਾਰਡਰ ਸਾਡਾ ਇਹ ਮੈਂ 2009 ਚ ਉਸ ਵੇਲੇ ਪ੍ਰਧਾਨ ਮੰਤਰੀ ਵੀ ਸਾਡੇ ਸੀ ਮੈਂ ਹਰ ਗਿਆ ਮੈਂ ਫਿਰ ਉਸ ਤੋਂ ਬਾਅਦ ਇੰਟਰਸਟ ਨਹੀਂ ਲਿਆ ਮੈਂ ਮੰਨਦਾ ਲੇਕਿਨ ਮੈਂ ਇੱਕ ਮੈਮੋਰੰਡਮ ਦਿੱਤਾ ਸੀ ਉਹਨਾਂ ਨੂੰ ਕਿ ਭਾਈ ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਸਾਡੇ ਜਿੰਨੇ ਬਾਰਡਰ ਡਿਸਟ੍ਰਿਕਟ ਮੈਂ ਸਟੇਟ ਦੀ ਡਿਮਾਂਡ ਨਹੀਂ ਕੀਤੀ ਤੁਸੀਂ ਕਰ ਲਓ ਮੈਗਾ ਵੀ ਲੈ ਕੇ ਜੰਮੂ ਕਸ਼ਮੀਰ ਪੰਜਾਬ ਰਾਜਸਥਾਨ ਤੇ ਗੁਜਰਾਤ ਅਸੀਂ ਪਾਕਿਸਤਾਨ ਨਾਲ ਲੱਗਦੇ ਆ ਡੋਨਰ ਸਟੇਟ ਦਾ ਸਟੇਟਸ ਸਾਉਥੀ ਆਪਣੇ ਇਧਰ ਹੈ ਚਾਈਨਾ ਦੇ ਲਾਗੇ ਲਾਗੇ ਜਿਹੜੇ ਲੱਗਦੇ ਆ ਮੇਂਗਲ ਆ ਆਸam ਸਾਰਿਆਂ ਚ ਉਹਨਾਂ ਨੂੰ 10% ਆਫ ਦੀ ਬਜਟ ਅਲੋਕੇਸ਼ਨ ਉਸ ਸਟੇਟਾਂ ਨੂੰ ਮਿਲਦੀ ਆ ਕੀ ਅਸੀਂ ਬਾਰਡਰ ਤੇ ਨਹੀਂ ਉਹਨਾਂ ਤੇ ਤਾਂ ਰਾਕਟ ਡਿੱਗਿਆ ਨਹੀਂ ਸਾਡੇ ਤੇ ਰਾਕਟ ਵੀ ਡਿੱਗਿਆ ਸੋ ਲੜਾਈ ਲੜੀਆ ਪੈਦਾ ਨਹੀਂ ਪਰ ਦੇਖੋ CLOP ਵੀ ਸਾਡੇ ਕੁਝ ਨਹੀਂ ਕਹਿਣਗੇ ਤੇ ਤੁਸੀਂ ਵੀ ਪਿਆਰ ਜਰ ਕਰੋ ਜਿਚਤਾਓ ਤੇ ਆਪਾਂ ਕੰਮ ਚਲਾਈਏ ਲੋਕ ਆਪਨ ਮਾਰੋ ਥੈਂਕ ਯੂ ਸਰ ਤੇ ਲੜਾਈ ਪੰਜਾਬ ਦੀ ਲੜਨ ਦਾ ਵਾਦਾ ਵੀ ਕਰਿਓ ਥੈਂਕ ਯੂ ਦੇਖੋ ਥੈਂਕ ਯੂ ਦੇਖੋ ਜੀ ਮੁੱਖ ਮੰਤਰੀ ਯਾਰ ਬਾਤ ਯਾਰ ਬਈ ਹੁੰਦਾ ਦੇਖੋ ਕਿੰਨੀ ਸੋਹਣੀ ਉਹਨਾਂ ਨੇ ਗੱਲ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਹੁਣ ਜਿੰਨਾ ਚਿਰ 2-4 ਮਿੰਟ ਮੈਂ ਹੋਰ ਬੋਲਣਾ ਹੈ ਮੈਨੂੰ ਉਮੀਦ ਹੈ ਕਿ ਕੋਈ ਅਨਸੈਸਰੀ ਖੜੇ ਹੋ ਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰੂਗਾ ਕੋਈ ਪ੍ਰਮੁੱਖ ਅੱਦਸ ਹਾਊਸ ਹੈ ਡਿਬੇਟ ਆਪਣੀ ਪਾਣੀਆਂ ਦੀ ਚੱਲ ਰਹੀ ਹੈ ਮੈਂ ਇਹੀ ਕਹੀ ਜਾਂਦਾ ਕਿ ਮੁੱਦੇ ਆਪਾਂ ਨੂੰ ਆਠ ਹੋਣੇ ਚਾਹੀਦੇ ਆਪਾਂ ਆਪਸ 'ਚ ਕਿਉਂ ਕਰੀ ਜਾਂਦਾ ਸੈਂਟਰ ਵਾਲੇ ਆਪਾਂ ਨੂੰ ਲੜਾ ਕੇ ਆਪ ਖੱਟੀ ਜਾਂਦੇ ਸਾਡੀ ਤਾਂ ਲੜਾਈ ਕੋਈ ਨਹੀਂ ਉਹਨਾਂ ਦਾ ਸਾਡਾ ਤਾਂ ਸਾਡੇ ਤਾਂ ਰਿਸ਼ਤੇਦਾਰੀਆਂ ਨੇ ਹਰਿਆਣੇ ਨਾਲ ਸਾਡਾ ਪੱਤਣ ਦਾ ਪਾਣੀ ਸਾਂਝਾ ਹੈ ਤੁਸੀਂ ਨਰਵਾਣੇ ਦਾ ਟੋਹਾਣੇ ਦਾ ਜੀਨ ਦਾ ਥੱਲੋ ਸੈਂਪਲ ਲੈ ਲਓ ਇਧਰ ਉਖਨੌਰੀ ਦਾ ਪਾਤੜਾਂ ਦਾ ਮੂਨਕ ਦਾ ਸੈਂਪਲ ਲੈ ਲਓ ਸੇਮ ਪਾਣੀ ਹੈ ਜੀ ਇੱਕੋ ਪੱਤਣ ਦਾ ਪਾਣੀ ਪੀਂਦੇ ਆ ਜੀ ਸਾਨੂੰ ਕਿਉਂ ਲੜਾਈ ਜਾਂਦੇ ਆ ਇਹ ਪਾਣੀਆਂ ਪਿੱਛੇ ਭਾਈ ਉਧਰੋਂ ਜੇ ਸਾਡੇ ਕੋਲੇ ਆਊਗਾ ਤਾਂ ਠੀਕ ਹੈ ਹੁਣ ਵਿੱਚ ਸੁਖੂ ਜੀ ਆ ਗਏ ਉਹ ਕਹਿੰਦੇ ਸਾਨੂੰ ਵੀ ਕਹਿੰਦੇ हिस्सा ਦਿਓ ਨਹੀਂ ਤਾਂ ਅਸੀਂ ਪਾਣੀ ਨਹੀਂ ਦੇਣਾ ਅਸੀਂ ਕਿਹਤੋਂ ਰੋਕ ਲੋ ਫਿਰ ਕਿੱਥੇ ਰੋਕਣਗੇ ਜੀ ਉਹ ਉੱਥੇ ਤਾਂ ਕਾਂਗਰਸ ਦੀ ਸਰਕਾਰ ਹੈ ਸ਼ਾਨਨ ਪ੍ਰੋਜੈਕਟ ਦੇ ਪੈਸੇ ਮੰਗਣ ਲੱਗੇ ਹੁਣ ਉਹ ਸੁੰਦਰ ਨਗਰ ਚ ਜਿਹੜਾ ਹੈਗਾ ਸ਼ਾਨਨ ਪ੍ਰੋਜੈਕਟ ਉੱਥੇ ਸੀ ਆਈਐਸਪ ਕਦੇ ਲਾਵਾਂਗੇ ਅਸੀਂ ਕਾਂਗਰਸ ਸਪੋਰਟ ਕਰ ਰਹੀ ਹੈ ਉੱਚ ਸਰ ਮਿਲੇ ਹੋਏ ਨੇ ਇਹ ਇਸ ਵਕਤ 240 ਚੋਂ 115 ਕਾਂਗਰਸੀ ਨੇ ਬੀਜੇਪੀ ਚ ਬਾਕੀ 115 ਰਲੇ ਹੋਏ ਨੇ 115 ਜਿੱਤੇ ਹੋਏ ਨੇ ਇਹ ਆਪਸ 'ਚ ਹੀ ਚੱਲੀ ਜਾਂਦਾ ਜੀ ਇਹਨਾਂ ਦਾ ਆਪਸ 'ਚ ਕੰਮ ਇਹ ਕਹਿੰਦੇ ਤੀਜਾ ਨਾਵੇ ਕੋਈ ਇਸੇ ਕਰਕੇ ਕਦੇ ਸਾਨੂੰ ਧਮਕੀਆਂ ਈਡੀ ਦੀਆਂ ਕਦੇ ਫਲਾਨਾ ਇਹ ਈਡੀ ਜਿਹੜੀ ਹੈ ਇਹ ਈਡੀ ਜਿਹੜੀ ਹੈ ਇਹ ਇਹ ਸਿਰਫ ਉਹਨਾਂ ਸਟੇਟਾਂ 'ਚ ਕਿਉਂ ਆਉਂਦੀ ਹੈ ਜਿੱਥੇ ਨੌਨ ਬੀਜਪੀ ਸਰਕਾਰ ਹੈ ਬੰਗਾਲ 'ਚ ਕਿਉਂ ਜਾਂਦੀ ਹੈ ਤਾਮਿਲਨਾਡੂ 'ਚ ਕਿਉਂ ਜਾਂਦੀ ਹੈ ਛਾਰਖੰਡ 'ਚ ਕਿਉਂ ਜਾਂਦੀ ਹੈ ਪੰਜਾਬ 'ਚ ਕਿਉਂ ਆਉਂਦੀ ਹੈ ਬਾਕੀ ਸਾਰਾ ਠੀਕ ਹੈ ਸਾਰਾ ਕੰਮ ਤੁਸੀਂ ਇਸੇ ਕਰਕੇ ਆਪਾਂ ਨੂੰ ਇਹ ਲੜਨਾ ਚਾਹੀਦਾ ਕਿ ਉਹ ਆਪਣੇ ਨਾਲ ਬਦਲਾਖੋਰੀ ਕਰ ਰਿਹਾ ਹੈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਇਸ ਤੇ ਨਵੀਂ ਪਾਰਟੀ ਹੈ ਤੁਹਾਡਾ 1885 ਦੀ ਪਾਰਟੀ ਬਣੀ ਹੋਈ ਹੈ ਜਨਾਬ 1885 ਦੀ ਸਾਡੇ ਤਾਂ ਹੋ ਹੀ 12 ਸਾਲ ਨੇ ਸੰਤਾ 12 ਸਾਲ ਦਾ ਜਵਾਗਤਾ ਜੇ ਚੰਗੇ ਤਰੀਕੇ ਨਾਲ ਬੋਲਣਾ ਵੀ ਨਹੀਂ ਸਿੱਖਦਾ ਪਰ ਹੈਗੇ ਚਲੋ ਸੱਤਾ 'ਚ ਆ ਗਏ ਸੀ ਹੁਣ ਥੋੜੇ ਬਰਦਾਸ਼ਤ ਕਰ ਲਓ ਇਹ ਚ ਕਿਹੜੀ ਗੱਲ ਹੈ ਹੈ ਤੇ ਪਰ ਗਬੇਟ ਉਹ ਕਰੋ ਇਸ ਹਾਊਸ ਦੇ ਵਿੱਚ ਜਿਹਦੇ ਨਾਲ ਦੇਸ਼ ਦਾ ਫਾਇਦਾ ਹੋਵੇ ਨਾ ਕਿ ਆਪਸ ਵਿੱਚ ਇੱਕ ਦੂਜੇ ਦਾ ਫਾਇਦਾ ਹੋਵੇ ਵੀ ਅੱਜ ਬਾਜਵਾ ਸਾਹਿਬ ਐਨੀ ਵਾਰੀ ਉੱਠੇ ਕੱਲ ਨੂੰ ਟੱਬੀ ਲੱਗ ਜੂ ਖਵਾਰ ਚ ਹਨਾ ਵੀ ਬਾਜਵਾ ਸਾਹਿਬ ਨੇ ਐਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ ਭਾਸ਼ਣ ਦੇਣ ਤੋਂ ਰੋਕਿਆ ਇਹਨੇ ਨਾਲ ਖੁਸ਼ ਹੋ ਜਾਂਦੇ ਅਸੀਂ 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 ਲੈ ਦੇ ਹਾਂ ਕੰਪਲੀਟ ਤੁਸੀਂ ਬਾਅਦ ਚ ਦੱਸ ਦਿਓ

स्पीकर साहब स्पीकर साहब जी सर एक बारी ਬਾਹਰ ਜਾ ਕੇ ਵਾਪਸ ਆ ਕੇ ਨਾ ਇਹ ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ ਠੀਕ ਹੈ ਨਾ ਫੇਰ ਆ ਗਏ ਇਹ ਇਹ ਡੱਬੀਆਂ ਇਹ ਡੱਬੀਆਂ ਛਪਾਉਂਦੇ ਆ ਇਹ ਉਹ ਪੱਤਰਕਾਰ ਬੈਠੇ ਆ ਉਹ ਪੱਤਰਕਾਰ ਬੈਠੇ ਆ ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ ਉਹ ਅਸੀਂ ਤੁਸੀਂ ਕਹ ਦਿਨ ਵਧਾਓ ਅਸੀਂ ਦਿਨ ਵਧਾ ਲੇ ਦਿਨ ਵਧਾ ਲੇ ਬੋਲਣ ਤਾਂ ਦੇ ਦਿਓ ਉਹ ਬੋਲਣ ਤਾਂ ਦੇ ਦਿਓ ਓ ਜਨਾਬ ਜੀ ਜਨਾਬ ਜੀ 60 ਸਾਲ ਤੁਹਾਨੂੰ ਹੀ ਸੁਣਿਆ ਸਾਨੂੰ ਸੁਣ ਲਓ ਹੁਣ 60 ਸਾਲ ਤੁਹਾਨੂੰ ਹੀ ਸੁਣਿਆ ਬੱਕ ਬਿਠਾ ਤਾਂ ਲੋ ਅਸਾ ਸੀਟ ਤੇ ਸਪਰਿੰਗ ਲੱਗਿਆ ਐ ਖੜੇ ਹੋ ਜਾਂਦੇ ਉਹਦੀ ਨਾਲ ਹੀ ਬਹੁਤ ਹੋ ਗਿਆ ਜੀ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ ਹਲੇ ਥੇ 3-4 ਦਿਨ ਚੱਲਣਾ ਹੈ ਕੀ ਟੈਕਨੀਕਲ ਆ ਗਈ ਉਹ ਜਿਹੜੀ ਉਹ ਜਿਹੜੀ ਉਹ ਜਿਹੜੀ ਅੱਧਾ ਘੰਟਾ ਪਹਿਲੇ ਤੁਹਾਨੂੰ ਆਈ ਨਹੀਂ ਮੈਨੂੰ ਇਹ ਦੱਸੋ ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹੜਾ ਜਿਹਾ ਮਟੀਰੀਅਲ ਆ ਗਿਆ ਤੁਸੀਂ ਸਾਨੂੰ ਇਹ ਕਿਹਾ ਹੈ ਕਿਹਾ ਤੁਸੀਂ ਕਿਹ ਮਟੀਰੀਅਲ ਆ ਗਿਆ ਨਹੀਂ ਨਹੀਂ ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ ਬਾਅਦ ਚ ਕਹਿੰਦੇ ਟੈਕਨੀਕਲ ਪ੍ਰੋਬਲਮ ਉਹ ਜਨਾਬ ਵੀ ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ ਫਿਰ ਅਸੀਂ ਕਰਾਈ ਕੀ ਕਰੀਏ ਟੈਕਨੀਕਲ ਪ੍ਰੋਬਲਮ ਤੁਹਾਡੇ ਚ ਹੈ ਫਿਰ ਮਾਨ ਸਰ ਇਹ ਮਾਨਵਰ ਉੱਠ ਰਹੀ ਹੈ ਇਹ ਕੰਮ ਨਹੀਂ ਕਰ ਰਹੀ ਬਾਰ ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ ਹਾਂ ਇਸੇ ਕਰਕੇ ਮੈਂ ਤਾਂ ਬਾਰ ਬਾਰ ਉੱਠਿਆ ਨਹੀਂ ਮੈਂ ਤਾਂ ਮਿੰਨ ਤਾਂ ਜਦੋਂ ਟਾਈਮ ਮਿਲਿਆ ਸਪੀਕਰ ਸਾਹਿਬ ਨੇ ਟਾਈਮ ਦਿੱਤਾ ਮੈਂ ਤਾਂ ਉਦੋਂ ਹੀ ਬੋਲ ਰਿਹਾ ਚਲੋ ਜੀ ਆ ਬੀਬੀਐਮਪੀ ਦੀ ਗੱਲ ਚੱਲ ਰਹੀ ਹੈ ਸਰ ਜੀ ਇਹਨਾਂ ਨੇ ਮੈਨੂੰ ਪਤਾ ਇਹਨਾਂ ਨੇ ਇਹ ਨਾਨ ਸੀਰੀਅਸ ਹੈਗੇ ਨੇ ਇਹਨਾਂ ਨੇ ਕੋਈ ਬੀਬੀਐਮ ਨਾਲ ਲੈਣ ਦੇਣਾ ਨਹੀਂ ਸਿੱਧੀ ਜੀ ਗੱਲ ਹੈ ਨਾ ਸਾਡੇ ਕੋਲੇ ਪਾਣੀ ਹੈਗਾ ਨਾ ਅਸੀਂ ਦੇਈਏ ਉਹਨਾਂ ਨੂੰ ਸਾਡਾ ਪਾਣੀ ਅਸੀਂ ਆ ਵਰਤਾਂਗੇ ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ ਮੈਂ ਫੇਰ ਕਹਿਣਾ ਭਾਈ ਕਨਈਆ ਜੀ ਦੇ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਪਰ ਮਗਵਾਂਡੀ ਰਾਜ ਤਾਂ ਸਾਡੇ ਦੋਸਤ ਨੇ ਦੁਸ਼ਮਣ ਨਹੀਂ ਹੈਗੇ ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ